ਤਲਲੀ ਰਖੋ ਤੁਹਾਨੂੰ ਸਭ ਨੂੰ ਪਤਾ ਕਿ ਬੱਸ ਸਟੈਂਡ ਦੇ ਉੱਤੇ ਬੜੀ ਅਨਸਖੀ ਘਟਨਾ ਵਾਪਰੀ ਸਮਾਜ ਬਦਲ ਦੀ ਅਨਸਰਾਂ ਦੇ ਗੁੰਡਿਆਂ ਨੇ ਇਸ ਪਿੰਡ ਦਾ ਨੌਜਵਾਨ ਮੱਖਣ ਸਿੰਘ ਜਿਹੜਾ ਬੱਸਾਂ ਠੇਕੇ ਤੇ ਲੈ ਕੇ ਆਪਣਾ ਪਰਿਵਾਰ ਪਾ ਦਿਆ ਸੀਗਾ ਉਹਦੀ ਹੱਤਿਆ ਕਰਦੀ ਅਸੀਂ ਅਫਸੋਸ ਕਰਨਾ ਇਹ ਮਾਤਾ ਜੀ ਨੂੰ ਮਿਲ ਲਾ ਇਹ ਮੈਂ ਉਤਲਬੀਦ ਸਿੰਘ ਗੇਲੂਣੀ ਜਿਹੜੇ ਖੋ ਵੀ ਨਹੀਂ ਹੋ ਜਾ ਵੀ ਮਤਲਬ ਮੇਰਾ ਕੋਈ ਲਾਕ ਡਾਟਾ ਜਾਂ ਕਿਸੇ ਨੇ ਮੈਨੂੰ ਗੋਲੀਆਂ ਮਾਰ ਦੇਣੀਆਂ ਨਾ ਵੇਖੋ ਬਸਟਾਂ ਦੇ ਵਿੱਚ ਘੁੰਮ ਰਹੇ ਸੀਗੇ 9:00 10:00 ਦੀ ਗੱਲ ਆ ਕੱਲ 9 9:50 ਦੀ ਤੇ ਦੋ ਜਣੇ ਆ ਕੇ ਦੇ ਉਹਨੂੰ ਗੋਲੀਆਂ ਮਾਰ ਕੇ ਸਮੇਂ ਲੱਗੀ ਵੀ ਬਣਿਆ ਕੀ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਸੀ ਤੁਹਾਨੂੰ ਵਿਸ਼ਵਾਸ ਰੋਣਿਆ ਤੁਹਾਨੂੰ ਇਨਸਾਫ ਮਿਲੂਗਾ ਤੇ ਮੈਂ ਸਾਡੇ ਨਾਲ ਹੀ ਤਲਵੀਰ ਸਿੰਘ ਗਿੱਲੋਂ ਨਹੀਂ ਆਏ ਇਹਨਾਂ ਦੀ ਡਿਊਟੀ ਲਾਤੀ ਆ ਉਹਨਾਂ ਦੀ ਪਤਨੀ ਨੂੰ ਜਿਹੜਾ ਪੱਕਾ ਜਿਹੜਾ ਆਪਾਂ ਆਂਗਣਵਾਲੀ ਦੇ ਵਿੱਚ ਜੋਬ ਦੋਵਾਂਗੇ ਉਹਨਾਂ ਦੀ ਬੱਚਿਆਂ ਦੀ ਜੇ ਪੜ੍ਹਾਈ ਲਈ ਉਹਨਾਂ ਨੂੰ ਕੋਈ ਲੋੜ ਪਊਗੀ ਉਹਦੇ ਲਈ ਕਰਾਂਗੇ ਇੱਕ ਪਤਾ ਕਰ ਲਿਓ ਕਿ ਮਾਤਾ ਦੀ ਪੈਨਸ਼ਨ ਵਗੈਰਾ ਲੱਗੀ ਆ ਕਿ ਨਹੀਂ ਜੇ ਮਾਤਾ ਦੀ ਪੈਨਸ਼ਨ ਵੀ ਮਾਤਾ ਦੀ ਪੈਨਸ਼ਨ ਹਾਂ ਜੇ ਮਾਤਾ ਦੀ ਪੈਨਸ਼ਨ ਨਹੀਂ ਲੱਗੀ ਮਾਤਾ ਦੀ ਪੈਨਸ਼ਨ ਹੀ ਲਵਾ ਕੇ ਦਾਂਗੇ ਜੋ ਪ੍ਰਵਾਦ ਹੋਊਗਾ ਪ੍ਰਵਾਦ ਦੀ ਮਤ ਕਰਾਂਗੇ ਜੀ ਕੋਈ ਇਦਾਂ ਦੀ ਨਹੀਂ ਆਹ ਤੇ ਇਹ ਕਹਿੰਦੇ ਆ ਵੀ ਚਲੋ ਬੱਚੇ ਤਿੰਨ ਬੱਚੇ ਆ ਪੰਜ ਜੀ ਘਰ ਦੇ ਖਾਨ ਵਾਲਿਆ ਜੀ ਤੁਹਾਨੂੰ ਪਤਾ ਵੀ ਮੰਗਿਆਈ ਬੜੀ ਆ ਜੀ ਕੋਈ ਸਾਧਨ ਹੋਰ ਚਲੋ ਕਿਸੇ ਨੂੰ ਕੋਈ ਨੌਕਰੀ ਪੱਕੀ ਦਿੱਤੀ ਜਾਵੇ ਇਹ ਗੱਲ ਆ ਜੀ ਤੇ ਮੰਗ ਕਹਿੰਦੇ ਆ ਸਰਕਾਰ ਨਾਲ ਉਹ ਜਿਹੋ ਸਵੈਦਵਾ ਕੇ ਗਿਆ ਵੀ ਮਤਲਬ ਕਿੱਦਾਂ ਚਲੋ ਕੋਈ ਲਾਗਤਬਾਜ਼ੀ ਨਹੀਂ ਸੀ ਇਹਨਾਂ ਦੀ ਜਿਹੜਾ ਕਤਲ ਹੋਇਆ ਹਨਾ ਕੋਈ ਲਾਗਦਾਰ ਨਹੀਂ ਸੀ ਇਹਨਾਂ ਦੀ ਚਲੋ ਆਪਣਾ ਕੰਮ ਕਰਦੇ ਸੀਗੇ ਬਸਾਂ ਦਾ ਕੰਮ ਕਰਦੇ ਸੀਗੇ ਤੇ ਆਪਣੀ ਦਿਹਾੜੀ ਲਾਉਂਦੇ ਸੀ ਆਪਣੇ ਘਰ ਜਾਂਦੇ ਸੀ ਫਤਿਹਗੜ ਰਹਿਸ਼ ਕੀਤੀ ਇਹਨਾਂ ਨੇ ਕੋਈ ਗੱਲ ਨਹੀਂ ਜੇ ਤੇ ਕੋਈ ਗੱਲਬਾਤ ਹੁੰਦੀ ਤੇ ਰਾਤ ਦਿਨ ਰਾਤ ਆਉਣਾ ਜਾਣਾ ਨਾ ਜੇ ਉਹ ਜਦੀ ਲੱਗਦਾ ਤਾਂ ਰਾਤ ਹੋ ਜਾਂਦਾ ਸਫਰ ਹੀ ਨਹੀਂ ਕਰਦਾ ਤੇ ਖੌ ਵੀ ਨਹੀਂ ਹੋ ਜਾ ਵੀ ਮਤਲਬ ਮੇਰੇ ਨਾਲ ਕੋਈ ਲਾਗ ਡਾਟ ਆ ਜਾਂ ਕਿਸੇ ਨੇ ਮੈਨੂੰ ਗੋਲੀਆਂ ਮਾਰ ਦੇਣੀਆਂ ਨਾ ਬੇਖੌਫ ਬੱਸ ਸਟੈਂਡ ਦੇ ਵਿੱਚ ਘੁੰਮਣ ਰਹੇ ਸੀਗੇ ਪੌਣੇ 10 ਵਜੇ ਦੀ ਗੱਲ ਆ ਗੱਲ 9 9:50 ਦੀ ਤੇ ਤਿੰਨ ਦੋ ਜਣੇ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਸਮੇਂ ਲੱਗੀ ਵੀ ਬਣਿਆਗੀ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਸੀ ਤੁਹਾਨੂੰ ਵਿਸ਼ਵਾਸ ਰੋਣੇ ਆ ਤੁਹਾਨੂੰ ਇਨਸਾਫ ਮਿਲੂਗਾ ਤੇ ਬਾਕੀ ਉਹਨਾਂ ਨੇ ਕਿਹਾ ਵੀ ਕੋਈ ਘਰ ਤੇ ਤੁਹਾਡੇ ਇੱਕ ਮਾਉਣ ਵਾਲਾ ਨੇ ਇਹਨੂੰ ਪੁੱਛਿਆ ਵੀ ਮਲੇ ਜੀ ਕਹਾਂ ਵੀ ਅੰਗਣਵਾਲੀ ਜੇ ਕੱਚੇ ਤੌਰ ਤੇ ਆ ਉਹਨਾਂ ਦੀ ਵਾਈਫ ਉਹਨਾਂ ਨੂੰ ਪੱਕਾ ਕੀਤਾ ਜਾਓ ਕਹਿੰਦੇ ਪੱਕਾ ਕਰ ਦਾਂਗੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਸਰਕਾਰ ਕੋਲੋਂ ਇਹ ਸਾਰੇ ਸਰਕਾਰ ਕੋਲੋਂ ਨਹੀਂ ਕੀ ਡਿਮਾਂਡ ਕਰਨੀ ਉਹ ਉਹਨਾਂ ਨੇ ਕਾਰਵਾਈ ਕਰਾਉਣੀ ਹੈ ਜੀ ਹੁਣ ਚਲੋ ਸਰਕਾਰ ਤੇ ਕਰਾਉਗੀ ਬਾਕੀ ਇਹ ਵੀ ਸਾਡੇ ਜਿਹੜਾ ਰੋਜੀ ਰੋਟੀ ਦਾ ਸਾਧਨ ਕੋਈ ਬਣਨਾ ਚਾਹੀਦਾ ਅਹੀਂ ਤੇ ਕਹਿੰਨੇ ਆ ਵੀ ਚਲੋ ਬੱਚੇ ਤਿੰਨ ਬੱਚੇ ਆ ਪੰਜ ਜੀ ਘਰ ਦੇ ਖਾਨ ਵਾਲਿਆ ਜੀ ਤੁਹਾਨੂੰ ਪਤਾ ਵੀ ਮੰਗਿਆਈ ਫੜੀ ਆ ਜੀ ਕੋਈ ਸਾਧਨ ਹੋਰ ਚਲੋ ਕਿਸੇ ਨੂੰ ਕੋਈ ਨੌਕਰੀ ਪੱਕੀ ਦਿੱਤੀ ਜਾਵੇ ਇਹ ਗੱਲ ਆ ਇਹ ਤੇ ਮੰਗ ਕਹਿੰਨੇ ਆ ਸਰਕਾਰ ਨੂੰ ਤੁਹਾਨੂੰ ਸਭ ਨੂੰ ਪਤਾ ਕਿ ਬੱਸ ਸਟੈਂਡ ਦੇ ਉੱਤੇ ਬੜੀ ਅਨਸਕਾਨੀ ਘਟਰਾ ਵਾਪਰੀ ਸਮਾਜ ਬਦਲ ਦੀ ਅਨਸਰਾਂ ਦੇ ਗੁੰਡਿਆਂ ਨੇ ਇਸ ਪਿੰਡ ਦਾ ਨੌਜਵਾਨ ਮੱਖਣ ਸਿੰਘ ਜਿਹੜਾ ਬੱਸਾਂ ਪਿੱਕੇ ਤੇ ਲੈ ਕੇ ਆਪਣਾ ਪਰਦਾਰ ਪਾ ਦਿਆ ਸੀਗਾ ਉਹਦੀ ਹੱਤਿਆ ਕਰਦੀ ਅਸੀਂ ਅਫਸੋਸ ਕਰਨਾ ਇਹ ਮਾਤਾ ਜੀ ਨੂੰ ਮਿਲ ਲੈ ਮੈਂ ਉਤਲਬੀਤ ਸਿੰਘ ਗਿਲੋਣੀ ਜਿਹੜੇ ਹਲਕਾ ਚਾਹ ਦੇ ਨੇ ਮਜੀਠੇ ਦੇ ਐਕਚੁਅਲੀ ਜਿਹੜੀ ਇਹ ਘਟਨਾ ਹੋਈ ਹੈ ਇਹਦੇ ਵਿੱਚ ਜਿਹੜੇ ਬੰਦੇ ਦੋਸ਼ੀ ਨੇ ਮੇਰੀ ਪੁਲਿਸ ਅਫਸਰ ਨਾਲ ਗੱਲ ਹੋਈ ਐ ਅਫਸਰ ਵੀ ਨਹੀਂ ਜੀ ਮੇਰੇ ਇੱਥੇ ਵੀ ਗੱਲ ਹੋਈ ਹੈ ਨਵੇਂ ਐਸਐਸਪੀ ਸਾਹਿਬ ਆਏ ਮੇਰਾ ਖਿਆਲਿਆ ਇੱਕ ਅਦੇ ਦਿਨ ਚ ਪਰਮਾਤਮਾ ਕਿਰਪਾ ਕਰੂਗਾ ਸਾਡੀ ਪੁਲਿਸ ਜਿਹੜੀ ਹੈ ਕਿੰਨਾ ਦੋਸ਼ੀਆਂ ਨੂੰ ਫੜ ਦੇ ਵਿੱਚ ਕਾਮਯਾਬ ਹੋ ਜੂਗੀ ਮਾਤਾ ਨੂੰ ਵਿਸ਼ਵਾਸ ਦਿਵਾਇਆ ਸਰਕਾਰ ਵੱਲੋਂ ਕਿ ਸਰਕਾਰ ਤੁਹਾਡੇ ਨਾਲ ਹੈ ਉਹਨਾਂ ਦੇ ਬੱਚਿਆਂ ਨੂੰ ਮਿਲੇ ਉਹਨਾਂ ਦੀ ਪਤਨੀ ਨੂੰ ਮਿਲੇ ਹਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਮਾਜ ਵਿਰੋਧੀ ਤੱਤ ਨੇ ਜਿਹੜੇ ਗੁੰਡੇਰ ਜਿਹੜੇ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਆ ਇਹ ਜ਼ਿਆਦਾਤਰ ਪੰਜਾਬ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਹੁਣ ਇਹਨਾਂ ਦੀਆਂ ਕਾਰਵਾਈਆਂ ਜਿਹੜੀਆਂ ਬੰਦ ਹੋ ਜਾਣਗੀਆਂ ਸਰਕਾਰ ਇਸ ਚੀਜ਼ ਨੂੰ ਬੜਾ ਸੀਰੀਅਸ ਲੈ ਰਹੀ ਹੈ ਪਹਿਲਾਂ ਵੀ ਸੀਰੀਅਸ ਲੈ ਰਹੀ ਹੈ ਪਰ ਬਹੁਤ ਸੀਰੀਅਸ ਸੀ ਸਰਕਾਰ ਨੇ ਲਿਆ ਉਹ ਅਸੀਂ ਜਲਦੀ ਜਿਹੜੇ ਜਿਹੜੇ ਕਾਤਲ ਨੇ ਉਨਨੂੰ ਸਲਾਖਾਂ ਦੇ ਪਿੱਛੇ ਜਿਹੜਾ ਭੇਜ ਦਾਂਗੇ ਦੋ ਤਿੰਨ ਦਿਨ ਦੇ ਵਿੱਚ ਹੀ ਭੇਜ ਦਾਂਗੇ ਸਾਨੂੰ ਜੋ ਸਾਡੇ ਕੋਲ ਡਪਟਾ ਨੇ ਅੱਜ ਦਿਨ ਕੁਝ ਬੰਦੇ ਐਕਚੁਅਲੀ ਕਿਹਾ ਕਿ ਬਾਹਰਲੇ ਦੇਸ਼ਾਂ 'ਚ ਬੈਠੇ ਉਹ ਬਾਹਰਲੇ ਦੇਸ਼ਾਂ 'ਚੋਂ ਬੈਠੇ ਆਪਣਾ ਇਹ ਜਿਹੜਾ ਕੰਮ ਜਿਹੜੇ ਗਲਤ ਕੰਮ ਓਕਾ ਦੇ ਪਸ ਸਰਕਾਰ ਨੇ ਹਰ ਪੱਦਰ ਦੇ ਉੱਤੇ ਅਸੀਂ ਟੋਟਲੀ ਵਾਚ ਕਰ ਦੇ ਦਿੰਦੇ ਆ ਦੇਖ ਦੇ ਦਿੰਦੇ ਆ ਜਿੱਥੇ ਵੀ ਇਹ ਘਟਨਾ ਹੁੰਦੀ ਆ ਜਿੱਥੇ ਵੀ ਇਹ ਕੋਈ ਫਰੋਤੀ ਮੰਗਦਾ ਜਾਂ ਜੋ ਕੋਈ ਲੜਾਈ ਝਗੜੇ ਚੋ ਕੋਈ ਨਿੱਜੀ ਰੰਜਿਸ਼ ਕਈ ਨਿਕਲ ਆਉਂਦੀ ਹੈ ਸਰਕਾਰ ਜਿਹੜੀ ਆ ਕਿਸੇ ਨੂੰ ਇਜਾਜ਼ਤ ਨਹੀਂ ਦੇਊਗੀ ਕਿ ਪੰਜਾਬ ਦੇ ਵਿੱਚ ਕੋਈ ਬੰਦਾ ਫਰੋਤੀ ਮੰਗੇ ਜਾਂ ਫਰੋਤੀ ਕਰਕੇ ਕਿਸੇ ਦਾ ਕਤਲ ਕਰੇ ਸਦਾਤ ਭਗਵਾਨ ਸੇਵਾ ਦੀ ਸਰਕਾਰ ਦਾ ਇਹ ਵਚਨਬੱਧਤਾ ਉਹ ਦੇਦੇ ਤੇ ਅਸੀਂ ਕੰਮ ਕਰੇ ਉਹਦੇ ਦੇ ਸਿੱਟੇ ਜਿਹੜੇ ਆ ਇਹਦੇ ਰਿਜ਼ਲਟ ਜਿਹੜੇ ਆ ਜਲਦੀ ਤੁਹਾਡੇ ਸਾਹਮਣੇ ਜਿਹੜੇ ਆਜਾ ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਦੱਸ ਦੂੰਗਾ ਅਸੀਂ ਇੱਤੇ ਤਵਦੀਸ਼ ਕਰਦੇ ਅਸੀਂ ਕਈ ਪੱਖਾਂ ਤੋਂ ਸਾਡੇ ਪੁਲਿਸ ਅਫਸਰ ਲੱਗੇ ਆ ਅਜੇ ਇਹ ਗੱਲ ਕਹਿਣੀ ਸਮੇ ਤੋਂ ਪਹਿਲਾਂ ਪਰ ਇੱਕ ਦੋ ਦਿਨ ਚ ਹੀ ਤੁਹਾਨੂੰ ਬਦਲ ਦਾਂਗੇ ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਕਿ ਘਰ ਦੇ ਵਿੱਚ ਕਮਾਈ ਦਾ ਸਾਧਨ ਕੋਈ ਨਹੀਂ ਰਿਹਾ ਤੇ ਜਿਹੜੇ ਉਹਨਾਂ ਦੇ ਵਾਈਫਾ ਉਹਨਾਂ ਨੂੰ ਆਂਗਣਵਾੜੀ ਦੇ ਵਿੱਚ ਪੱਕਿਆਂ ਕੀਤਾ ਜਾਵੇ ਨਹੀਂ ਨਹੀਂ ਉਹਨਾਂ ਦੀ ਜਿਹੜੀ ਪਤਨੀ ਹੈ ਪਹਿਲਾਂ ਵੀ ਆਂਗਣਵਾੜੀ ਚ ਕੰਮ ਕਰਦੇ ਆ ਤੇ ਮੈਂ ਸਾਡੇ ਨਾਲ ਹੀ ਤਲਵੀਰ ਸਿੰਘ ਗਿੱਲ ਨੂੰ ਆਏ ਇਹਨਾਂ ਦੀ ਡਿਊਟੀ ਲਾਤੀ ਆ ਉਹਨਾਂ ਦੀ ਪਤਨੀ ਨੂੰ ਜਿਹੜਾ ਪੱਕਾ ਜੇ ਨਾ ਪਾ ਅੰਗਰਵਾੜੀ ਦੇ ਵਿੱਚ ਜੋਬ ਦਵਾਵਾਂਗੇ ਉਹਨਾਂ ਦੀ ਬੱਚਿਆਂ ਦੀ ਜੇ ਪੜ੍ਹਾਈ ਲਈ ਉਹਨਾਂ ਨੂੰ ਕੋਈ ਲੋੜ ਪਊਗੀ ਉਹਦੇ ਲਈ ਕਰਾਂਗੇ ਇੱਕ ਪਤਾ ਕਰ ਲਓ ਕਿ ਮਾਤਾ ਦੀ ਪੈਨਸ਼ਨ ਵਗੈਰਾ ਲੱਗੀ ਹੈ ਕਿ ਨਹੀਂ ਜੇ ਮਾਤਾ ਦੀ ਪੈਨਸ਼ਨ ਵੀ ਮਾਤਾ ਦੀ ਪੈਨਸ਼ਨ ਹਾਂ ਜੇ ਮਾਤਾ ਦੀ ਪੈਨਸ਼ਨ ਨਹੀਂ ਲੱਗੀ ਮਾਤਾ ਦੀ ਪੈਨਸ਼ਨ ਹੀ ਲਵਾ ਕੇ ਦਾਂਗੇ ਜੋ ਪਰਵਾਹ ਕਰੂਗਾ ਪਰਵਾਹ ਦੀ ਮਤ ਕਰਾਂਗੇ ਜੀ ਕੋਈ ਇਦਾਂ ਦੀ ਕਰ ਉਹਨੂੰ ਯਾਰੇ ਪੁੱਛ ਗਿਆ ਵੇਰ ਦਾ ਸਾਡਾ ਕਿਨੇ ਮੁੰਡੇ ਨਾਲ ਵੇਰ ਨਹੀਂ ਕੁਝ ਨਹੀਂ ਹੈਗਾ ਮੇਰੇ ਬੁੱਤ ਦਾ ਮੇਰੇ ਬੁੱਤ ਦਾ ਕਿਨੇ ਨਾਲ ਦਾ ਇਹ ਨਾ ਮੇਰੇ ਬੱਦ ਕਰ ਹੋਈ ਨਾ ਜਾਂਦਾ ਮੇਰੇ ਬੁੱਤ ਤੇ ਕੋਈ ਲਗਦਾ ਬਾਜੀ ਨਹੀਂ ਮੇਰੇ ਰਾਜੇ ਜੀ ਕੱਲ ਕੱਲ ਕਿੰਨੇ ਵਜੇ ਗਏ ਇੱਥੋਂ ਕਰੋ ਪਰਸੋਂ ਗੈ ਰਾਤ 9:00 ਵਜੇ ਪਰਸੋਂ 9:00 ਵਜੇ ਗਏ ਮੇਰੇ ਤੇ ਬੈ ਗਏ ਚੋਲ ਖਾ ਕੇ ਗਏ ਮੇਰੇ ਪੁੱਤ ਮਮਾ ਨੂੰ ਟੈਨਸ਼ਨ ਨਹੀਂ ਲੈਣੀ ਮੇਰੀ ਮਕਰ ਨਹੀਂ ਮੈਂ ਤੇਰੀ ਟੈਨਸ਼ਨ ਨਹੀਂ ਬਤਲਾਉਂਦੀ ਮਾਂ ਮੈਂ ਤੇਰੇ ਕੋਲੀਆਂ ਮਰ ਜਾ ਮੇਰਾ ਸੋਹਣਾ ਪੁੱਤ ਸੀ ਮਾਤਾ ਜੀ ਘਰ ਦੇ ਵਿੱਚ ਕਮਾਈ ਦਾ ਸਾਧਨ ਹੁਣ ਕੀ ਕੌਣ ਕਮਾਈ ਕਰਨ ਵਾਲਾ ਕੋਈ ਨਹੀਂ ਆ ਮੇਰਾ ਮੇਰੇ ਤੇ ਬਦਦੋੜੇ ਮਰ ਗਿਆ ਮੇਰੀ ਕਮਾਈ ਗੋਲ ਕਰ ਰੱਬਾ ਆਂਗਣ ਵਾਲੀ ਆ ਤੁਹਾਨੂੰ ਬਦਾਂਗਣ ਵਾਲੀ ਆ ਆਂਗਣ ਵਾਲੀ ਦੇ ਕਰੇ ਨਾ ਬੇਵਜਾ ਰਹੀ ਦੇ